ਪਰ ਇਸ ਦੁਨੀਆ ਦੇ ਵਿੱਚ ਹਰ ਇੱਕ ਮਾਂ ਨੂੰ ਆਪਣਾ ਹੀ ਬੱਚਾ ਪਿਆਰਾ ਹੁੰਦਾ। ਇੱਕ ਵਾਰ ਰਾਜੇ ਦੇ ਬੱਚੇ ਤੇ ਕੁਝ ਹੋਰ ਬੱਚੇ ਆਪਸ 'ਚ ਖੇਡ ਰਹੇ। ਰਾਜਾ ਦੇਖ ਦੇਖ ਆਪਣੇ ਬੱਚਿਆਂ ਨੂੰ ਖੁਸ਼ੀ ਹੋ ਰਿਹਾ ਤੇ ਉਹਨੇ ਆਪਣੇ ਵਜ਼ੀਰ ਨੂੰ, ਕੋਲ ਬੈਠੇ ਨੂੰ ਪੁੱਛਿਆ ਕਿ ਐਂ ਦੱਸ ਵੀ ਇਹਨਾਂ ਸਾਰੇ ਬੱਚਿਆਂ 'ਚੋਂ ਕਿਹੜਾ ਬੱਚਾ ਤੈਨੂੰ ਸੋਹਣਾ ਲੱਗ ਰਿਹਾ, ਪਿਆਰਾ ਲੱਗ ਰਿਹਾ? ਹੁਣ ਵਜ਼ੀਰ ਨੇ ਕਿਹਾ, ਦੇਖੋ ਰਾਜਨ ਸਾਹਿਬ, ਜੇ ਤਾਂ ਮੈਂ ਦੱਸਿਆ, ਹੋ ਸਕਦਾ ਤੁਹਾਨੂੰ ਲੱਗੇ ਵੀ ਇਹ ਤਾਂ ਮੇਰੀ ਚਾਪਲੂਸੀ ਕਰ ਰਿਹਾ, ਖੁਸ਼ ਕਰਨ ਦਾ ਮਾਰਿਆ। ਕਿ ਆਪਾਂ ਐਂ ਕਰਦੇ ਆਂ, ਉਹ ਇੱਕ ਬਜ਼ੁਰਗ ਬੇਬੇ ਬੈਠੀ ਆ, ਉਹਨੂੰ ਬੁਲਾ ਲੈਂਦੇ ਆਂ। ਚਲੋ ਬੁਲਾਇਆ ਉਸ ਨੂੰ। ਰਾਜੇ ਨੇ ਪੁੱਛਿਆ, ਅੰਮਾ, ਐਂ ਦੱਸ ਬਈ ਤੈਨੂੰ ਸਾਰੇ ਬੱਚਿਆਂ 'ਚੋਂ ਕਿਹੜਾ ਬੱਚਾ ਸੋਹਣਾ ਲੱਗ ਰਿਹਾ? ਤੇ ਇੱਕ ਬੱਚਾ ਸੀਗਾ, ਉਹਦੇ ਨਲੀ ਜਿਹੀ ਚੱਲ ਰਹੀ, ਬਾਲ ਖਿੰਡਰੇ ਹੋਏ ਤੇ ਪੁਰਾਣੇ ਜਿਹੇ ਕੱਪੜੇ ਪਾਏ ਹੋਏ। ਤੇ ਅੰਮਾ ਨੇ ਉਸ ਨੂੰ ਉਹ ਉਂਗਲੀ ਕਰਕੇ ਕਿਹਾ ਕਿ ਆਹ ਬੱਚਾ ਸਭ ਤੋਂ ਸੋਹਣਾ ਲੱਗ ਰਿਹਾ ਮੈਨੂੰ। ਤੇ ਰਾਜਾ ਕਿੱਥੇ ਤਾਂ ਹੱਸ ਰਿਹਾ ਸੀ, ਮੁਸਕਰਾ ਰਿਹਾ ਸੀ, ਇੱਕਦਮ ਚੁੱਪ ਕਰ ਗਿਆ। ਕਹਿੰਦਾ, ਅੱਛਾ ਠੀਕ ਆ, ਜਾ। ਉਹਨੇ ਵਜ਼ੀਰ ਨੂੰ ਬਾਅਦ 'ਚ ਪੁੱਛਿਆ, ਕਹਿੰਦਾ ਵੀ ਮੇਰੇ ਰਾਜਕੁਮਾਰ ਐਨੇ ਸੋਹਣੇ, ਨਵੇਂ ਕੱਪੜੇ ਪਾਏ ਹੋਏ, ਗੋਲ ਮਟੋਲ ਮੂੰਹ, ਗੋਰੇ ਗੋਰੇ ਨੈਣ ਨਕਸ਼, ਅੰਗ ਪੈਰ, ਕਿ ਇਹਦਾ ਬੱਚਾ ਤਾਂ ਅੰਮਾ ਦਾ ਤਾਂ ਕਾਲਾ ਪੀਲਾ, ਮਿੱਟੀ ਪਈ ਹੋਈ ਉਹਦੇ ਸਿਰ 'ਚ, ਨਲੀਆਂ ਚੱਲ ਰਹੀਆਂ, ਕਿ ਇਸ ਨੇ ਆਪਣੇ ਬੱਚੇ ਨੂੰ ਕਿਉਂ ਚੰਗਾ ਦੱਸਿਆ, ਕਿਉਂ ਪਿਆਰਾ ਦੱਸਿਆ? ਤੇ ਵਜ਼ੀਰ ਕਹਿੰਦਾ ਹੱਸ ਕੇ, ਮਹਾਰਾਜ, ਤੁਹਾਡੇ ਬੱਚੇ ਬਹੁਤ ਸੋਹਣੇ ਆ, ਕੋਈ ਸ਼ੱਕ ਨਹੀਂ, ਪਰ ਇਸ ਦੁਨੀਆ ਦੇ ਵਿੱਚ ਹਰ ਇੱਕ ਮਾਂ ਨੂੰ ਆਪਣਾ ਹੀ ਬੱਚਾ ਪਿਆਰਾ ਹੁੰਦਾ। ਉਹ ਚਾਹੇ ਬੰਦੇ ਦਾ ਹੋਵੇ, ਉਹ ਚਾਹੇ ਕਿਸੇ ਜਾਨਵਰ ਦਾ ਹੋਵੇ, ਚਾਹੇ ਕਿਸੇ ਪੰਛੀ ਦੀ ਮਾਂ ਹੋਵੇ, ਮਤਲਬ ਕੋਈ ਵੀ ਜੂਨ ਹੋਵੇ, ਹਰ ਇੱਕ ਮਾਂ ਨੂੰ ਆਪਣਾ ਹੀ ਬੱਚਾ ਪਿਆਰਾ ਹੁੰਦਾ। ਸੋ ਇਹ ਹੁੰਦੀ ਆ ਮਮਤਾ ਦੀ ਗੱਲ। ਸੋ ਕੁਦਰਤ ਹਰ ਇੱਕ ਥਾਂ ਤੇ ਐਸੇ ਤਰ੍ਹਾਂ ਵਰਤ ਰਹੀ ਆ। ਸੋ ਇਹ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਵੀ ਕਰਿਓ। ਸੋ ਮੈਂ ਤੁਹਾਨੂੰ ਕੋਈ ਵੀ ਕਹਾਣੀ ਸੁਣਾਉਂਦਾ, ਉਹਦਾ ਕੋਈ ਨਾ ਕੋਈ ਮੋਰਲ ਹੁੰਦਾ, ਕੋਈ ਨਾ ਕੋਈ ਉਹਦਾ ਸਿੱਟਾ ਨਿਕਲਦਾ। ਸੋ ਚੈਨਲ ਦੇਖਦੇ ਰਹੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸੋ ਵੀਡੀਓ ਵਧੀਆ ਲੱਗੇ, ਸ਼ੇਅਰ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ। ਸੋ ਪਿਆਰ ਤਾਂ ਤੁਸੀਂ ਚੈਨਲ ਨੂੰ ਦਿੰਦੇ ਹੀ ਹੋ। ਸੋ ਮੈਂ ਤੁਹਾਡਾ Satta Sanauria ਦਾ। ਇੱਕ ਵਾਰ ਰਾਜੇ ਦੇ ਬੱਚੇ ਤੇ ਕੁਝ ਹੋਰ ਬੱਚੇ ਆਪਸ 'ਚ ਖੇਡ ਰਹੇ। ਰਾਜਾ ਦੇਖ ਦੇਖ ਆਪਣੇ ਬੱਚਿਆਂ ਨੂੰ ਖੁਸ਼ੀ ਹੋ ਰਿਹਾ ਤੇ ਉਹਨੇ ਆਪਣੇ ਵਜ਼ੀਰ ਨੂੰ, ਕੋਲ ਬੈਠੇ ਨੂੰ ਪੁੱਛਿਆ ਕਿ ਐਂ ਦੱਸ ਵੀ ਇਹਨਾਂ ਸਾਰੇ ਬੱਚਿਆਂ 'ਚੋਂ ਕਿਹੜਾ ਬੱਚਾ ਤੈਨੂੰ ਸੋਹਣਾ ਲੱਗ ਰਿਹਾ, ਪਿਆਰਾ ਲੱਗ ਰਿਹਾ?
ਹੁਣ ਵਜ਼ੀਰ ਨੇ ਕਿਹਾ, ਦੇਖੋ ਰਾਜਨ ਸਾਹਿਬ, ਜੇ ਤਾਂ ਮੈਂ ਦੱਸਿਆ, ਹੋ ਸਕਦਾ ਤੁਹਾਨੂੰ ਲੱਗੇ ਵੀ ਇਹ ਤਾਂ ਮੇਰੀ ਚਾਪਲੂਸੀ ਕਰ ਰਿਹਾ, ਖੁਸ਼ ਕਰਨ ਦਾ ਮਾਰਿਆ। ਕਿ ਆਪਾਂ ਐਂ ਕਰਦੇ ਆਂ, ਉਹ ਇੱਕ ਬਜ਼ੁਰਗ ਬੇਬੇ ਬੈਠੀ ਆ, ਉਹਨੂੰ ਬੁਲਾ ਲੈਂਦੇ ਆਂ। ਚਲੋ ਬੁਲਾਇਆ ਉਸ ਨੂੰ। ਰਾਜੇ ਨੇ ਪੁੱਛਿਆ, ਅੰਮਾ ਐਂ ਦੱਸ ਬਈ ਤੈਨੂੰ ਸਾਰੇ ਬੱਚਿਆਂ ਚੋਂ ਕਿਹੜਾ ਬੱਚਾ ਸੋਹਣਾ ਲੱਗ ਰਿਹਾ? ਤੇ ਇੱਕ ਬੱਚਾ ਸੀਗਾ, ਉਹਦੇ ਨਲੀ ਜਿਹੀ ਚੱਲ ਰਹੀ, ਬਾਲ ਖਿੰਡਰੇ ਹੋਏ ਤੇ ਪੁਰਾਣੇ ਜਿਹੇ ਕੱਪੜੇ ਪਾਏ ਹੋਏ। ਤੇ ਅੰਮਾ ਨੇ ਉਸ ਨੂੰ ਉਹ ਉਂਗਲੀ ਕਰਕੇ ਕਿਹਾ ਕਿ ਆਹ ਬੱਚਾ ਸਭ ਤੋਂ ਸੋਹਣਾ ਲੱਗ ਰਿਹਾ ਮੈਨੂੰ। ਤੇ ਰਾਜਾ ਕਿੱਥੇ ਤਾਂ ਹੱਸ ਰਿਹਾ ਸੀ, ਮੁਸਕਰਾ ਰਿਹਾ ਸੀ, ਇੱਕਦਮ ਚੁੱਪ ਕਰ ਗਿਆ। ਕਹਿੰਦਾ, ਅੱਛਾ ਠੀਕ ਆ, ਜਾ। ਉਹਨੇ ਵਜ਼ੀਰ ਨੂੰ ਬਾਅਦ ਚ ਪੁੱਛਿਆ, ਕਹਿੰਦਾ ਵੀ ਮੇਰੇ ਰਾਜਕੁਮਾਰ ਐਨੇ ਸੋਹਣੇ, ਨਵੇਂ ਕੱਪੜੇ ਪਾਏ ਹੋਏ, ਗੋਲ ਮਟੋਲ ਮੂੰਹ, ਗੋਰੇ ਗੋਰੇ ਨੈਣ ਨਕਸ਼, ਅੰਗ ਪੈਰ, ਕਿ ਇਹਦਾ ਬੱਚਾ ਤਾਂ ਅੰਮਾ ਦਾ ਤਾਂ ਕਾਲਾ ਪੀਲਾ, ਮਿੱਟੀ ਪਈ ਹੋਈ ਉਹਦੇ ਸਿਰ 'ਚ, ਨਲੀਆਂ ਚੱਲ ਰਹੀਆਂ, ਕਿ ਇਸ ਨੇ ਆਪਣੇ ਬੱਚੇ ਨੂੰ ਕਿਉਂ ਚੰਗਾ ਦੱਸਿਆ, ਕਿਉਂ ਪਿਆਰਾ ਦੱਸਿਆ? ਤੇ ਵਜ਼ੀਰ ਕਹਿੰਦਾ ਹੱਸ ਕੇ, ਮਹਾਰਾਜ, ਤੁਹਾਡੇ ਬੱਚੇ ਬਹੁਤ ਸੋਹਣੇ ਆ, ਕੋਈ ਸ਼ੱਕ ਨਹੀਂ, ਪਰ ਇਸ ਦੁਨੀਆ ਦੇ ਵਿੱਚ ਹਰ ਇੱਕ ਮਾਂ ਨੂੰ ਆਪਣਾ ਹੀ ਬੱਚਾ ਪਿਆਰਾ ਹੁੰਦਾ। ਉਹ ਚਾਹੇ ਬੰਦੇ ਦਾ ਹੋਵੇ, ਉਹ ਚਾਹੇ ਕਿਸੇ ਜਾਨਵਰ ਦਾ ਹੋਵੇ, ਚਾਹੇ ਕਿਸੇ ਪੰਛੀ ਦੀ ਮਾਂ ਹੋਵੇ, ਮਤਲਬ ਕੋਈ ਵੀ ਜੂਨ ਹੋਵੇ, ਹਰ ਇੱਕ ਮਾਂ ਨੂੰ ਆਪਣਾ ਹੀ ਬੱਚਾ ਪਿਆਰਾ ਹੁੰਦਾ। ਸੋ ਇਹ ਹੁੰਦੀ ਆ ਮਮਤਾ ਦੀ ਗੱਲ। ਸੋ ਕੁਦਰਤ ਹਰ ਇੱਕ ਥਾਂ ਤੇ ਐਸੇ ਤਰ੍ਹਾਂ ਵਰਤ ਰਹੀ ਆ। ਸੋ ਇਹ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਵੀ ਕਰਿਓ। ਸੋ ਮੈਂ ਤੁਹਾਨੂੰ ਕੋਈ ਵੀ ਕਹਾਣੀ ਸੁਣਾਉਂਦਾ, ਉਹਦਾ ਕੋਈ ਨਾ ਕੋਈ ਮੋਰਲ ਹੁੰਦਾ, ਕੋਈ ਨਾ ਕੋਈ ਉਹਦਾ ਸਿੱਟਾ ਨਿਕਲਦਾ। ਸੋ ਚੈਨਲ ਦੇਖਦੇ ਰਹੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸੋ ਵੀਡੀਓ ਵਧੀਆ ਲੱਗੇ, ਸ਼ੇਅਰ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ। ਸੋ ਪਿਆਰ ਤਾਂ ਤੁਸੀਂ ਚੈਨਲ ਨੂੰ ਦਿੰਦੇ ਹੀ ਹੋ। ਸੋ ਮੈਂ ਤੁਹਾਡਾ Satta Sanauria.